ਸਾਰੀ ਸਾਡੀ ਪੁਲਿਸ ਫੋਰਸ ਜਿਹੜੀ ਪੰਜਾਬ ਦੀ ਹੈ, ਇੱਧਰਲੇ ਪਾਸੇ ਲਾਉਣੀ ਚਾਹੀਦੀ ਹੈ। ਜੇ ਹਰਿਆਣਾ ਇੱਕ ਗੋਲਾ ਦਾਗਦਾ ਹੈ ਤੇ ਸਾਨੂੰ ਦੋ ਦਾਗਣੇ ਚਾਹੀਦੇ। ਜੇ ਹਰਿਆਣਾ ਇੱਕ ਗੋਲੀ ਚਲਾਏਗਾ, ਅਸੀਂ ਦੋ ਚਲਾਵਾਂਗੇ। ਮੈਂ ਨਹੀਂ ਕਹਿੰਦਾ ਕਿ ਹਿੰਸਾ ਭਟਕੇ, ਪਰ ਮੈਂ ਇਹ ਚਾਹੁੰਦਾ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੇ ਕਿਸਾਨ ਦਿੱਲੀ ਜਾਣਾ ਚਾਹੁੰਦਾ ਹੈ, ਉਹਨੂੰ ਸਾਡੇ ਪੰਜਾਬ ਦੀਆਂ ਬੰਦੂਕਾਂ ਤੇ ਕਿਉਂ ਮਾਰਿਆ ਜਾ ਰਿਹਾ ਹੈ? ਰਬੜ ਬੁਲੇਟ ਚਲਾਏ ਜਾ ਰਹੇ ਨੇ, ਧੱਕਾ ਕੀਤਾ ਜਾ ਰਿਹਾ ਹੈ, ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ। ਸੋ ਇਹ ਸਰਾਸਰ ਧੱਕਾ ਹੈ। ਅੱਜ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਅਕਾਲੀ ਦਲ, ਸੁੱਤਾ ਪਿਆ ਸੁਖਬੀਰ ਸਿੰਘ ਬਾਦਲ, ਕਿਉਂਕਿ ਸਮਝੌਤਾ ਬਿਲਕੁਲ ਐ ਸਿਰੇ ਚੜ ਗਿਆ ਸੀਗਾ। 8-5 ਦਾ ਸਮਝੌਤਾ ਹੋ ਗਿਆ ਸੀ, ਉਹ 6 ਸੀਟਾਂ ਮੰਗਦੇ ਸਨ। ਸੋ ਅੱਜ ਅਕਾਲੀ ਦਲ ਸੁੱਤਾ ਪਿਆ, ਬੀਜੇਪੀ, ਮੈਂ ਕਹਾਂਗਾ ਬੀਜੇਪੀ ਦਾ ਜਿਹੜਾ ਪ੍ਰਧਾਨ ਉਹ ਆਪਣੇ ਆਪ ਨੂੰ ਕਿਸਾਨ ਕਹਿੰਦਾ ਹੈ ਔਰ ਕਿਸਾਨ ਹੋਣ ਦੇ ਨਾਤੇ ਅੱਜ ਇੱਥੋਂ ਤੱਕ ਸਿਆਸਤ ਤੇ ਪਹੁੰਚੇ। ਸਾਰੇ ਲੋਕ ਚੁੱਪ ਹੈ। ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਕਾਂਗਰਸੀ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਭਾਜਪਾ ਵਾਲੇ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਕਿ ਅਸੀਂ ਆਮ ਆਦਮੀ ਪਾਰਟੀ ਅਕਾਲੀ ਦਲ ਹੈ, ਕਿਉਂਕਿ ਪੰਜਾਬ ਦੇ ਕਿਸਾਨ ਨਾਲ ਖੜਾ ਹੋਣ ਦੀ ਲੋੜ ਹੈ। ਅੱਜ ਬਾਜ਼ਾਰ 'ਚ ਰੌਣਕ ਕਿਸਾਨ ਕਰਕੇ ਹੈ। ਅਗਰ ਕਿਸਾਨ ਮਰ ਗਿਆ, ਪੈਲਸਾਂ 'ਚ, ਬਾਜ਼ਾਰਾਂ 'ਚ ਰੌਣਕ ਖਤਮ ਹੋ ਜਾਏਗੀ। ਖੇਤੀ ਪ੍ਰਧਾਨ ਸੂਬਾ ਹੈ, ਆੜ੍ਹਤਾਂ ਇਸ ਕਰਕੇ ਚੱਲ ਰਹੀਆਂ, ਸ਼ੈਲਰ ਇਸ ਕਰਕੇ ਚੱਲ ਰਹੀਆਂ, ਸਾਡਾ ਕਾਰੋਬਾਰ ਧੰਦਾ ਇਸ ਕਿਸਾਨੀ ਕਰਕੇ ਚੱਲ ਰਿਹਾ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇ ਕੇ ਡਟ ਕੇ ਉਹਨਾਂ ਨਾਲ ਖੜਨਾ ਚਾਹੀਦਾ ਹੈ। ਔਰ ਮੈਂ ਬੇਨਤੀ ਵੀ ਕਰਦਾ ਔਰ ਵਾਰਨਿੰਗ ਵੀ ਦਿੰਦਾ ਪੰਜਾਬ ਦੀ ਸਰਕਾਰ ਨੂੰ, ਦਿੱਲੀ ਨੂੰ, ਕਿ ਕਿਸਾਨ ਨੂੰ ਦਿੱਲੀ ਦੇ ਬਾਰਡਰ ਤੇ ਜਾਣ ਦੇਣਾ ਚਾਹੀਦਾ ਹੈ। ਇਹ ਉਹ ਲੋਕ ਹੈ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀ, ਏਕਤਾ, ਅਖੰਡਤਾ ਵਾਸਤੇ ਐਡਾ ਸੂਬਾ ਹੈ, ਪਰ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸ਼ਹੀਦੀਆਂ ਪੰਜਾਬ ਨੇ ਦਿੱਤੀਆਂ, ਚਾਹੇ ਆਜ਼ਾਦੀ, ਚਾਹੇ ਕਾਰਗਿਲ, ਚਾਹੇ ਪਾਕਿਸਤਾਨ, ਚਾਹੇ ਕੋਈ ਲੜਾਈ ਹੋ। ਤੇ ਅੱਜ ਸਾਨੂੰ ਬਾਰਡਰ ਬਣਾ ਦਿੱਤਾ ਗਿਆ, ਅੱਜ ਸਾਨੂੰ ਦੇਸ਼ ਤੋਂ ਵੱਖ ਕਰ ਦਿੱਤਾ ਗਿਆ। ਅੱਜ ਕੋਈ ਪੱਗ ਵਾਲਾ ਬੰਦਾ ਆਉਂਦਾ ਹੈ ਤੇ ਬੀਜੇਪੀ ਦੇ ਅੰਦੋਲਨਕਾਰੀ ਇੱਕ ਸਿੱਖ ਨੂੰ, ਆਈਪੀਐਸ ਆਫੀਸਰ ਨੂੰ, ਜਿਹਦੇ ਮੋਢੇ ਤੇ ਸ਼ੇਰ ਲੱਗਿਆ, ਉਹਨੂੰ ਕਹਿੰਦੇ ਖਾਲਿਸਤਾਨੀ ਹੈ, ਬੰਗਾਲ ਦੇ ਵਿੱਚ ਹੋਇਆ। ਅਸੀਂ ਇਹਦੀ ਨਿੰਦਾ ਕਰਦੇ ਹਾਂ। ਭਾਜਪਾ ਨੇ ਪੱਗ ਵਾਲੇ ਇਨਸਾਨ ਨੂੰ ਖਾਲਿਸਤਾਨੀ ਬਣਾ ਦਿੱਤਾ ਗਿਆ, ਇਸ ਗੱਲ ਦਾ ਰੋਸ।
ਟਰੈਕਟਰ ਲੈ ਕੇ ਪਿਛਲੀ ਵਾਰ ਅੰਦੋਲਨ ਤੇ ਗਏ ਸੀ, ਇਸ ਵਾਰ ਕੀ ਮਾਣਾ ਹੈ?
ਬਿਲਕੁਲ ਮੈਂ ਜਾਣਾ ਚਾਹੁੰਦਾ, ਪਰ ਮੈਂ ਸੁਨੇਹਾ ਉਡੀਕਦਾ ਕੋਈ ਵਿਅਕਤੀ ਸਾਨੂੰ ਕਈ ਵਾਰੀ ਕਿਸਾਨ ਜਥੇਬੰਦੀਆਂ ਦੀ ਇਹ ਕਾਲ ਹੈ ਕਿ ਪੋਲੀਟੀਕਲ ਲੋਕ ਸਾਡੇ ਕੰਮ ਦੇ ਵਿੱਚ ਦਖਲ ਨਾ ਦੇਣ, ਪਰ ਅਸੀਂ ਆਮ ਕਿਸਾਨ ਹੋਣ ਦੇ ਨਾਤੇ ਆਪਦਾ ਫਰਜ਼ ਨਿਭਾ ਰਹੇ ਹਾਂ, ਮਗਰੋਂ ਰਹਿ ਕੇ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਬੇਨਤੀ ਕਰਾਂਗਾ, ਜਿੱਥੇ ਜਥੇਬੰਦੀ ਆਵਾਜ਼ ਉਠਾ ਰਹੇ ਉੱਥੇ ਸਾਨੂੰ ਖੜਾ ਹੋਣਾ ਚਾਹੀਦਾ ਹੈ। ਮੈਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਪਰਚਾ ਦਿਓ, ਤੁਸੀਂ ਪਰਚਾ ਦਿਓ ਗ੍ਰਹਿ ਮੰਤਰੀ ਤੇ ਬੀਜੇਪੀ ਵਾਲਿਆਂ ਤੇ, ਕਿਉਂ ਨਹੀਂ ਦਿੰਦੇ? ਅਨਿਲ ਵਿਜ ਤੇ 302 ਦਾ ਪਰਚਾ ਹੋਵੇ, ਚਲਾਨ ਪੇਸ਼ ਹੋਵੇ, ਕਾਨੂੰਨ ਡਿਸਾਈਡ ਕਰੇ ਕੀ ਹੋਇਆ, ਕਿਹਨੇ ਗੋਲੇ ਮਾਰੇ। 12 ਬੋਰ ਦੀਆਂ ਗੋਲੀਆਂ, ਆਮ ਗੋਲੀਆਂ, ਹਥਿਆਰ, ਆਮ ਹਥਿਆਰ ਲੈ ਕੇ ਪੁਲਿਸ ਗੋਲੀਆਂ ਚਲਾ ਰਹੀ ਹੈ। ਸੋ ਇਹ ਸਰਾਸਰ ਅਨਿਆਏ ਹੈ। ਮੁੱਖ ਮੰਤਰੀ ਕਹਿੰਦੇ ਮੈਂ ਮੁਆਵਜ਼ਾ ਦਿਆਂਗਾ, ਮੁਆਵਜ਼ੇ ਨਾਲ ਨੌਜਵਾਨ ਪੁੱਤ ਤਾਂ ਮੁੜ ਨਹੀਂ ਆਉਣਾ। ਸੋ ਮੇਰੀ ਡਿਮਾਂਡ ਹੈ ਕਿ ਇੱਧਰਲੇ ਪਾਸੇ ਪੁਲਿਸ ਸੁਰੱਖਿਆ ਫੋਰਸ ਪੰਜਾਬ ਦੇ ਕਿਸਾਨ ਦੀ ਰੱਖਿਆ ਕਰੇ ਔਰ ਅਨਿਲ ਵਿਜ ਤੇ 302 ਦਾ ਮੁਕੱਦਮਾ ਦਰਜ ਕਰੇ, ਫੇਰ ਇਨਕੁਆਰੀ ਕਰੇ। ਕਹਿੰਦੇ ਇਨਕੁਆਰੀ ਕਰਾਂਗੇ, ਅਣਪਛਾਤੇ ਦੇ ਪਰਚਾ ਕਰ ਦੇਣਗੇ, ਫੇਰ ਉਹਦਾ ਕੀ ਫਾਇਦਾ ਹੈ? ਸੋ ਇਹ ਸਾਡੀ ਡਿਮਾਂਡ ਹੈ ਔਰ ਇਹ ਵਾਰਨਿੰਗ ਦੇਵੇ ਹਰਿਆਣਾ ਨੂੰ, ਕੋਈ ਗੋਲੀ ਨਹੀਂ ਚਲਾਏਗਾ। ਸਾਡੇ ਲੋਕ ਸ਼ਾਂਤੀਮਈ ਬੈਠੇ ਹੈ ਔਰ ਇਹਨਾਂ ਨੂੰ ਬਾਰਡਰ ਤੇ ਜਾਣ ਦਿੱਤਾ ਜਾਵੇ। ਕੇਂਦਰ ਨਾਲ ਦਿੱਲੀ ਗੱਲ ਕਰੇ, ਬੀਜੇਪੀ ਦੇ ਲੋਕ ਦਿੱਲੀ ਵਾਲਿਆਂ ਨਾਲ ਗੱਲ ਕਰਨ। ਸ਼ਾਂਤੀਪੂਰਵਕ ਪਹਿਲਾਂ ਇੱਕ ਸਾਲ ਬੈਠੇ ਰਹੇ ਸੀ, ਉਹਨਾਂ ਨੇ ਕੀ ਕੀਤਾ? ਕੁਝ ਨਹੀਂ ਕੀਤਾ।
ਅੱਛਾ ਪ੍ਰਧਾਨ ਜੀ, ਲਾਸਟ ਪ੍ਰਧਾਨ ਜੀ, ਰਾਮਪੁਰਾ।